ਰੇਲਵੇ ਰੋਡ ਵਿਖੇ ਬਣੇ ਸੁਜ਼ੂਕੀ ਦੇ ਸ਼ੋਅਰੂਮ ਦੇ ਸਟਾਫ ਦੇ ਵਿੱਚ ਉਸ ਸਮੇਂ ਅਫੜਾ ਤਫੜੀ ਮਚ ਗਈ, ਜਦੋਂ ਅਚਾਨਕ ਤਕਰੀਬਨ ਇੱਕ ਛੇ ਫੁੱਟ ਲੰਬਾ ਜ਼ਹਿਰੀਲਾ ਸੱਪ ਇਸ ਸ਼ੋਅਰੂਮ ਦੇ ਅੰਦਰ ਦਾਖਲ ਹੋ ਗਿਆ। ਜਿਵੇਂ ਹੀ ਸਟਾਫ ਨੇ ਇਸ ਸੱਪ ਨੂੰ ਸ਼ੋਅਰੂਮ ਦੇ ਵਿੱਚ ਬਣੇ ਬਾਥਰੂਮ ਦੇ ਲਾਗੇ ਵੇਖਿਆ ਤਾਂ ਇਸ ਦੀ ਜਾਣਕਾਰੀ ਸ਼ੋਅਰੂਮ ਦੇ ਮਾਲਕ ਨੂੰ ਦਿੱਤੀ ਤੇ ਉਹਨਾਂ ਵੱਲੋਂ ਤੁਰੰਤ ਹੀ ਇਲਾਕੇ ਦੇ ਮਸ਼ਹੂਰ ਗੋਤਾਖੋਰ ਅਤੇ ਸੱਪ ਫੜਨ ਦੇ ਵਿੱਚ ਮਾਹਿਰ ਕਮਲਪ੍ਰੀਤ ਸੈਣੀ ਨੂੰ ਫੋਨ ਲਗਾਇਆ ਤੇ ਕਮਲਪ੍ਰੀਤ ਸੈਣੀ ਵੀ ਮੌਕੇ ਉੱਤੇ ਪਹੁੰਚੇ, ਜਿਨ੍ਹਾਂ ਵੱਲੋਂ ਬੜੇ ਹੀ ਤਰੀਕੇ ਦੇ ਨਾਲ ਇਸ ਜ਼ਹਿਰੀਲੇ ਸੱਪ ਨੂੰ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਇਸ ਨੂੰ ਨਾਲ ਦੇ ਜੰਗਲਾਂ ਦੇ ਵਿੱਚ ਛੱਡ ਦਿੱਤਾ ਗਿਆ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਮੈਟ ਥੱਲੇ, ਮੈਟ ਥੱਲੇ। ਟੈਨਸ਼ਨ ਨਾ ਲੈ ਹੁਣ। ਕਿੰਨਾ ਵੱਡਾ ਹੈ?
ਬਹੁਤ ਬੜਾ
ਮੋਟਾ ਹੈਗਾ।
ਉਹ ਹੈ, ਉਹ ਹੈ ਭਾਜੀ। ਦੋ ਲੱਖ ਰੈਡ ਥੱਲੇ। ਉਹ ਖਾਤੇ ਵੱਲ ਨਾ ਕਰ ਭਾਈ।
ਕੋਬਰਾ ਨਹੀਂ ਪਾਈ ਦੇ ਦੇਣਾ।
ਰੈਡ ਸਨੇਕ
ਉਹ ਫੜੀ ਲੱਗ ਜਾਣਾ ਨਾਲੇ।
ਸਾਫ ਨੇ ਸਾਫ। ਜਿਹੜਾ ਰੈਡ ਸਨੇਕ ਹੈ। ਠੀਕ ਹੈ, ਠੀਕ ਹੈ। ਚੂਹੇ ਚਾਏ ਖਾਣੇ ਵਾਲਾ।
ਉਹ ਰੈਡ ਸਨੇਕ ਹੀ ਹੈ। ਇਹ ਦੰਦ ਹੁੰਦੇ ਆ।
ਤੇਰੀ ਭੈਣ ਨੂੰ ਤੇਰੀ ਨੂੰ।
ਹਾਂਜੀ, ਬਸ ਥੋੜੀ ਜਿਹੀ ਬਣਾਈ। ਚੱਕਰ ਲੈ ਰਿਹਾ।
ਥੱਕ ਜਾਣਾ ਬਾਈ। ਥੱਕ ਗਿਆ। ਪੂਰਾ ਜੰਪ ਮਾਰਦਾ।
ਇਹ ਬੋਲ ਨੂੰ ਪੁੱਠਾ ਕਰ ਦੇ।
ਇੱਧਰ ਇੱਥੇ ਆ।
ਪੁੱਠੀ ਕਰੀ ਮੁੜ।
ਪੁੱਠੀ ਕਰਦੇ ਨਾ।
ਇੰਨਾ ਵੱਡਾ ਇੱਥੇ ਕਿਤੇ ਆ ਗਿਆ?
ਇਧਰੋਂ ਆਇਆ ਹੋਣਾ। ਆ ਗਿਆ ਹੋਣਾ।
ਅੱਛਾ, ਵਿੱਚੋਂ ਜੰਗਲ ਜੁੰਗਲ ਚੋਂ ਆ ਜਾਂਦੇ।
ਯਾਰ ਤੂੰ ਡਰੀ ਜਾਣਾ, ਫੜਿਆ ਵਾ ਮੈਂ।
ਹਲੇ ਆਏ ਨੰਗੇ ਆ।
ਨਾ ਯਾਰ
ਉਹ ਪਹਿਲੇ
ਰੱਸੀ ਲੈ, ਰੱਸੀ, ਰੱਸੀ, ਰੱਸੀ।
ਪ੍ਰੋਫੈਸ਼ਨਲ ਨੇ ਭਾਜੀ, ਬਿਲਕੁਲ ਹੀ ਡਿਸਕਵਰੀ ਵਾਂਗ ਆ। ਸਹੀ ਐਵੇਂ ਹੁੰਦਾ ਬੇਸਿਕਲੀ। ਹੂੰ
ਲਿਆਓ।
ਹੂੰ ਇਹ ਕੀਤਾ ਕੰਮ। ਭਾਈ ਨੂੰ ਬੁਲਾਇਆ ਕਿਧਰੋਂ ਜਾਂ ਇਧਰੋਂ ਕੋਈ? ਅੱਛਾ, ਮੈਂ ਕਿਹਾ ਜਾਂ ਕੋਈ ਏਜੰਸੀ ਦਾ ਹੀ ਬੰਦਾ ਹੈ।
ਜਾਣ ਜਾਣ ਦੇ ਨਹਿਰ ਜਾਣ ਜਾਂਦਾ। ਜਾਈ ਮੋਰ ਜਾਈ। ਗਿਆ ਅੰਦਰ।
ਮੁੜ ਜਾਣਾ ਇਹਨੇ।
ਨਹੀਂ, ਗਿਆ ਗਿਆ ਗਿਆ।
ਚੱਲ ਗਿਆ ਇਹ ਠਾ।
ਉਹ ਦੇਖੀ, ਥੱਲੇ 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 ਜਾ, ਉਹ ਪਰਾਂ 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 ਪਰਾਂ।
ਮੈਂ ਰੋਹਿਤ ਸੱਜਣ, Sony Suzuki ਏਜੰਸੀ ਤੋਂ। ਮੈਂ ਲੰਚ ਕਰਕੇ ਆ ਰਿਹਾ ਸੀਗਾ ਤੇ ਸਾਡੇ ਵਾਸ਼ਰੂਮ ਕੋਲ ਇੱਕ ਬਹੁਤ ਹੀ ਵੱਡਾ ਸਨੇਕ ਜਿਹੜਾ ਹੈਗਾ ਉਹ ਮੈਂ ਦੇਖਿਆ, ਤੇ ਜਿੱਦਾਂ ਹੀ ਮੈਂ ਦੇਖਿਆ ਫਿਰ ਮੈਂ ਆਪਣੇ ਬਾਊ ਜੀ ਨਾਲ ਸੰਪਰਕ ਕੀਤਾ ਤੇ ਉਹਨਾਂ ਦੇ ਉਹਨਾਂ ਨੇ ਇਲਾਕੇ ਦੇ ਬਹੁਤ ਹੀ ਮਸ਼ਹੂਰ ਜਿਹੜੇ ਕਮਲਪ੍ਰੀਤ ਸੈਣੀ ਜੀ ਆ, ਉਹਨਾਂ ਨਾਲ ਗੱਲ ਕਰਕੇ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੇ ਤੁਰੰਤ ਆ ਕੇ ਬਹੁਤ ਹੀ ਜਿਹੜਾ ਬੜਾ ਔਰ ਖੌਫਨਾਕ ਸੱਪ ਸੀਗਾ ਉਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਫੜ ਕੇ ਰੈਸਕਿਊ ਕਰਕੇ ਆਲੇ ਦੁਆਲੇ ਦੇ ਜੰਗਲਾਂ ਦੇ ਵਿੱਚ ਛੱਡ ਦਿੱਤਾ। ਧੰਨਵਾਦ।
ਬਈ ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਸੱਜਣ ਹੈ ਜੀ।